doli wali car ਸਜਾਈ chips ਅਤੇ ਕੁਰਕਰਿਆਂ ਨਾਲ, ਪਰ ਬਰਾਤੀ ਲਾਹ ਕੇ ਲੱਗ ਗਏ khhaan। ਦੋਸਤੋ, ਅਕਸਰ ਹੀ doli wali car ਨੂੰ ਸਜਾਉਣ ਲਈ ਬਹੁਤ ਪੈਸਾ ਖਰਚਿਆ ਜਾਂਦਾ ਹੈ। ਅਕਸਰ ਹੀ doli wali car ਨਵੇਂ-ਨਵੇਂ ਤਰੀਕਿਆਂ ਨਾਲ ਸਜਾਈ ਜਾਂਦੀ ਹੈ ਅਤੇ ਬਹੁਤ ਹੀ ਪੈਸਾ ਖਰਚਿਆ ਜਾਂਦਾ ਹੈ। ਪਰ ਇੱਕ ਨੌਜਵਾਨ ਨੇ ਆਪਣੇ ਵਿਆਹ ਵਿੱਚ ਕੀਤਾ ਸਭ ਤੋਂ ਵੱਖਰਾ ਕੰਮ। ਦਰਅਸਲ ਇਸ ਨੌਜਵਾਨ ਦੀ ਹੋਣ ਵਾਲੀ ਘਰਵਾਲੀ ਨੇ ਇਸ ਲੜਕੇ ਨੂੰ ਕਿਹਾ ਸੀ ਕਿ doli wali car ਨੂੰ chips ਅਤੇ ਕੁਰਕਰਿਆਂ ਦੇ ਪੈਕਟਾਂ ਨਾਲ ਸਜਾ ਕੇ ਲੈ ਕੇ ਆਵੇ। ਬਸ ਫੇਰ ਕੀ ਸੀ, ਲੜਕੇ ਨੇ ਵੀ ਚੱਕ ਤੇ ਫੱਟੇ ਅਤੇ ਗੱਡੀ ਤੇ ਲਗਾ ਦਿੱਤੇ chips ਤੇ ਕੁਰਕਰਿਆਂ ਦੇ ਪੈਕਟ। ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਕੁਝ ਬਰਾਤੀ ਅਤੇ ਬੱਚਿਆਂ ਵੱਲੋਂ ਪੈਕਟ ਲਾਹੁਣੇ ਸ਼ੁਰੂ ਕਰ ਦਿੱਤੇ, ਜਿਸ ਕਰਕੇ ਇਸ ਗੱਡੀ ਤੇ ਹੋਰ ਪੈਕਟ ਲਗਾਉਣੇ ਪਏ ਅਤੇ ਕਈ kurkure ਅਤੇ ਚਿਪਸਾਂ ਦੇ ਪੈਕਟ ਗੱਡੀ ਵਿੱਚ ਵੀ ਰੱਖੇ ਗਏ ਤਾਂ ਕਿ ਜੇਕਰ ਲਗਾਉਣੇ ਪਏ ਤਾਂ ਲਗਾਏ ਜਾ ਸਕਣ। ਸੋ ਤੁਹਾਡੇ kurkure ਅਤੇ ਚਿਪਸਾਂ ਨਾਲ ਸਜੀ doli wali car ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।